ਜੀ ਉੱਨੀ ਨੂੰ ਦਾ ਬਰਥਡੇ ਸੀ, ਗਿਆਰਾਂ ਸਾਲ ਦੀ ਸੀ।
ਦੇਖੋ, ਮੈਂ ਕੁਛ ਵਿਜੇ ਇਹੋ ਜਿਹੇ ਰਹੇ ਕਿ ਅੱਜ ਜਾ ਕੇ ਸੁਣ ਪਾਇਆ। ਪਹਿਲੀ ਗੱਲ ਤੇ ਮੇਰੇ ਆਪਣੇ ਮਨ 'ਚ ਜੇ ਦਿਲ 'ਚ ਹੈਗਾ, ਉਹਦਾ ਉਸ ਤੋਂ ਵੱਡੀ ਪੀੜਾ ਜਾਂ ਦੁੱਖ ਕੋਈ ਨਹੀਂ ਹੋ ਸਕਦਾ। ਇੰਨੀ ਛੋਟੀ ਉਮਰ ਦੇ ਬੱਚੇ ਸਕੂਲ ਲਈ ਨਿਕਲੇ ਤੇ ਕੁਦਰਤ ਦਾ ਇਹੋ ਜਿਹਾ ਕਹਿਰ ਵਰਤਿਆ ਕਿ ਉਹ ਵਾਪਸ ਨਹੀਂ ਆ ਸਕਦੇ। ਮੇਰੀ ਬਹੁਤ ਦਿਲੋਂ ਸਹਾਨੁਭੂਤੀ ਜਿਹੜੀ ਹੈ, ਉਹ ਸਾਰੇ ਪੇਰੈਂਟਸ ਨਾਲ।
ਬਹੁਤ ਦੁੱਖ ਭਰਾ ਹਾਦਸਾ ਸੀ। ਅਬ ਤੱਕ ਇਸ ਦੇ ਵਿੱਚ ਕੀ ਅਪਡੇਟ ਹੈ ਜੀ ਸਰ?
ਦੇਖੋ ਜੀ, ਅੱਜ ਇੱਥੇ ਸਮਾਣੇ ਸ਼ਹਿਰ 'ਚ ਜਿਹੜਾ ਪੰਦਰਾਂ ਦਿਨ ਪਹਿਲਾਂ ਇੱਕ ਟਿੱਪਰ ਨੇ ਬੱਚਿਆਂ ਨਾਲ ਭਰੀ ਇਨੋਵਾ ਗੱਡੀ ਨੂੰ ਟੱਕਰ ਮਾਰ ਕੇ ਕਾਫੀ ਵੱਡਾ ਨੁਕਸਾਨ ਹੋਇਆ ਸੀ ਕਿ ਕਈ ਛੋਟੀ ਉਮਰ ਦੇ ਮਾਸੂਮ ਬੱਚੇ, ਜਿਨ੍ਹਾਂ ਦੀ ਕੋਈ ਗਲਤੀ ਨਹੀਂ ਸੀ, ਜਿਹੜੇ ਕਿ ਘਰੋਂ ਸਕੂਲ ਜਾਣ ਲਈ ਨਿਕਲੇ ਸੀ, ਬਟ ਇੱਕ ਟਿੱਪਰ ਹਾਦਸੇ ਦਾ ਸ਼ਿਕਾਰ ਹੋ ਕੇ ਉਹ ਪ੍ਰਮਾਤਮਾ ਕੋਲੇ ਚਲੇ ਗਏ। ਮੈਂ ਅੱਜ ਇੱਥੇ ਸਾਰੇ ਪੇਰੈਂਟਸ ਨੂੰ ਮਿਲਿਆ ਤੇ ਇਨਵੈਸਟੀਗੇਸ਼ਨ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਜਿਹੜਾ ਟਿੱਪਰ ਦਾ ਡਰਾਈਵਰ ਸੀ ਭੁਪਿੰਦਰ ਸਿੰਘ, ਉਹ ਅਸੀਂ ਉਸੇ ਸਮੇਂ ਅਰੈਸਟ ਕੀਤਾ ਸੀ। ਟਿੱਪਰ ਦੇ ਜਿਹੜੇ ਮਾਲਕ ਸਨ ਦਵਿੰਦਰ ਦਵਿੰਦਰ ਸਿੰਘ, ਅਨੀਕੇਤ ਤੇ ਰਣਧੀਰ ਸਿੰਘ, ਉਹਨਾਂ ਚੋਂ ਦਵਿੰਦਰ ਸਿੰਘ ਅਸੀਂ ਅਰੈਸਟ ਕੀਤਾ ਹੋਇਆ। ਰਣਧੀਰ ਤੇ ਅਨੀਕੇਤ ਦੇ ਪਿੱਛੇ ਅਸੀਂ ਆਪਣੀ ਟੀਮਾਂ ਛੱਡੀਆਂ ਹੋਈਆਂ। ਜਿਹੜਾ ਕਿ ਸਾਨੂੰ ਸ਼ੱਕ ਸੀਗਾ ਕਿ ਰਣਧੀਰ ਨੂੰ ਜਿਹੜੇ ਲੋਕਾਂ ਨੇ ਫਰਾਰ ਹੋਣ 'ਚ ਸਪੋਰਟ ਕੀਤਾ, ਉਹਨਾਂ ਦੇ ਉੱਪਰ ਵੀ ਪਨਾਹਗੀਰੀ ਦਾ ਮੁਕੱਦਮਾ ਦਰਜ ਕਰਕੇ ਉਹਦੇ 'ਚ ਵੀ ਪੰਜ ਤੋਂ ਛੇ ਜਾਣੇ ਅਸੀਂ ਅਰੈਸਟ ਕੀਤੇ। ਤੇ ਮੈਂ ਪੇਰੈਂਟਸ ਨਾਲ ਦੁੱਖ ਉਹਨਾਂ ਦਾ ਸਾਂਝਾ ਕੀਤਾ। ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਉਹਦੀ ਦੁਨੀਆ ਦੀ ਕੋਈ ਤਾਕਤ ਉਸ ਨੁਕਸਾਨ ਦੀ ਭਰਪਾਈ ਨਹੀਂ ਕਰ ਸਕਦੀ, ਕਿਉਂਕਿ ਆਪਾਂ ਸਾਰਿਆਂ ਦੇ ਬੱਚੇ ਆ, ਬੱਚਿਆਂ ਦੇ ਨਾਲ ਹੀ ਜਿਹੜਾ ਘਰ ਆ ਉਹ ਹੱਸਦਾ ਵਸਦਾ ਹੈ। ਬਟ ਇਹ ਮੈਂ ਇਨਸ਼ੋਰ ਕਰਦਾ ਤੇ ਅਸ਼ੋਰ ਵੀ ਕਰਦਾ ਕਿ ਅਸੀਂ ਇਸ ਕੇਸ ਨੂੰ ਪ੍ਰਾਇਓਰਟੀ ਤੇ ਰੱਖਦੇ ਹੋਏ ਇਹਦੀ ਤਫਤੀਸ਼ ਬਹੁਤ ਛੇਤੀ ਮੁਕੰਮਲ ਕਰਾਂਗੇ, ਰਹਿੰਦੇ ਦੋਸ਼ੀ ਅਰੈਸਟ ਕਰਾਂਗੇ ਤੇ ਸੈਸ਼ਨ ਜੱਜ ਸਾਹਿਬ ਨੂੰ ਪਰਸਨਲ ਰਿਕੁਐਸਟ ਕਰਕੇ ਇੱਕ ਫਾਸਟ ਟਰੈਕ ਟਰਾਇਲ ਜਿਹੜਾ ਹੁੰਦਾ ਕਿ ਇਸ ਕੇਸ ਦੇ ਟਰਾਇਲ ਲਈ ਇੱਕ ਸਪੈਸ਼ਲ ਕੋਰਟ ਨੂੰ ਟਾਈਮ ਬਾਉਂਡ ਮੈਨਰ 'ਚ, ਭਾਵੇਂ ਉਹ ਪੰਤਾਲੀ ਦਿਨ ਹੋਵੇ, ਭਾਵੇਂ ਨੱਬੇ ਦਿਨ ਹੋਵੇ, ਇਹਦਾ ਟਰਾਇਲ ਪੂਰਾ ਕਰਕੇ ਤੇ ਇੱਕ ਐਗਜ਼ੈਂਪਲਰੀ ਸਜ਼ਾ ਦਿੱਤੀ ਜਾਵੇ ਸਾਰੇ ਦੋਸ਼ੀਆਂ ਨੂੰ, ਕਿਉਂਕਿ ਜੇ ਇਨਸਾਨੀਅਤ ਦੇ ਤੌਰ ਤੇ ਵੇਖੀਏ ਤੇ ਕਤਲ ਤੋਂ ਵੀ ਵੱਡੀ ਵਾਰਦਾਤ, ਮਤਲਬ ਮੈਂ ਇਹਨੂੰ ਜੇ ਸੋਚਾਂ ਕਿ ਇਹ ਇੱਕ ਐਕਸੀਡੈਂਟ ਨਹੀਂ, ਇਹ ਇੱਕ ਪ੍ਰਕਾਰ ਨਾਲ ਉਹ ਬੱਚਿਆਂ ਦਾ ਕਤਲ ਹੀ ਹੋਇਆ। ਤੇ ਮੈਂ ਸੈਸ਼ਨ ਜੱਜ ਸਾਹਿਬ ਨੂੰ ਵੀ ਪਰਸਨਲ ਰਿਕੁਐਸਟ ਕਰਾਂਗਾ ਤੇ ਅਸੀਂ ਪੁਰਜ਼ੋਰ ਕੋਸ਼ਿਸ਼ ਕਰਾਂਗੇ, ਤਨੋਂ ਮਨੋਂ ਕੋਸ਼ਿਸ਼ ਕਰਾਂਗੇ ਕਿ ਇਸ ਮੁਕੱਦਮੇ ਦੇ ਦੋਸ਼ੀਆਂ ਨੂੰ ਅਸੀਂ ਲੰਬੇ ਸਮੇਂ ਹਵਾਲਾਤ ਦੇ ਅੰਦਰ ਜਿਹੜਾ ਇਹਨਾਂ ਨੂੰ ਸਜ਼ਾ ਕਰਾਈਏ।
ਸ਼ਰਮਾ, ਜੋ ਕਥਿਤ ਜਿਹੜੇ ਦੋ ਆਰੋਪੀ ਹੈ, ਉਹਨਾਂ ਨੂੰ ਪਰਿਵਾਰ ਵੀ ਕਹਿ ਰਿਹਾ ਹੈ ਕਦੋਂ ਤੱਕ?
ਮੈਂ ਸਾਰੀ ਗੱਲ ਡਿਟੇਲ ਚ ਦੱਸਤੀ ਜੀ, ਇਸ ਤੋਂ ਜ਼ਿਆਦਾ।
ਠੀਕ ਹੈ ਜੀ,